ਪੰਜਾਬ ਦੇ ਕਿਸਾਨ ਪੰਜਾਬ ਦੇ ਲੋਕ ਹੱਕਾਂ ਲਈ ਲੜਨ ਵਾਲੇ ਲੋਕ ਨੇ ਸੰਘਰਸ਼ੀ ਲੋਕ ਨੇ ਤੇ ਜਿੰਨਾ ਇਹ ਦਬਾਉਂਦੇ ਨੇ ਉਨਾ ਹੀ ਪੰਜਾਬ ਉੱਠਦਾ ਹੈ ਮੈਨੂੰ ਕੋਈ ਇੱਕ ਸੁਪਨਾ ਪੂਰਾ ਕਰਨ ਲਈ ਕਿਹਾ ਜਾਵੇ ਤਾਂ ਉਹ ਮੇਰਾ ਸੁਪਨਾ ਹੀ ਹੋਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ ਤੇ ਜਦੋਂ ਮੈਂ ਕਹਾਂ ਉਹ ਵੀ ਮੈਂ ਜ਼ਜ਼ਬਾਤੀ ਹੋ ਕੀ ਕਿਹਾ ਪਰ ਸਿਸਟਮ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਕੁਝ ਚੀਜ਼ਾਂ ਪੰਜਾਬ ਸਰਕਾਰ ਦੇ ਐਂਡ ਤੋਂ ਹੌਲੀ ਹੌਲੀ ਹੁੰਦੀਆਂ ਨੀ ਉਹਨਾਂ ਦਾ ਜ਼ਮੀਰ ਮਰਿਆ ਹੋ ਸਕਦਾ ਸਾਡਾ ਜ਼ਮੀਰ ਨਹੀਂ ਮਰਿਆ ਪਿਆ ਤੁਹਾਨੂੰ ਦੱਸਿਆ ਵੀ ਆਮ ਘਰਾਂ ਦੇ ਬੱਚਿਆਂ ਦੀ ਸਰਕਾਰ ਹੈ ਜੇ ਉਹਨਾਂ ਦੇ ਜ਼ਮੀਰ ਮਰ ਗਏ ਨੇ ਉਹਦੇ 'ਚ ਸਾਡਾ ਕਸੂਰ ਨਹੀਂ ਹੈ ਤੇ ਉਹ ਬਹੁਤ ਕੁਝ ਕਹਿਣਗੇ ਅਸੀਂ ਪੰਜਾਬ ਦੇ ਲੋਕ ਅਸੀਂ ਆਪਣੇ ਤਰੀਕੇ ਨਾਲ ਚੱਲਣਾ ਠੀਕ ਹੈ ਠੀਕ ਦੇਖੋ ਜਿਹੜਾ ਸਾਡਾ ਦੇਸ਼ ਹੈ ਖੇਤੀ ਪ੍ਰਧਾਨ ਦੇਸ਼ ਹੈ ਮੈਂ ਇੱਕ ਕਿਸਾਨੀ ਪਰਿਵਾਰ ਚੋਂ ਬਿਲੋਂਗ ਕਰਦੀ ਹਾਂ ਮੇਰੇ ਪੁਰਖੇ ਜਿਹੜੇ ਉਹ ਖੇਤੀ ਕਰਦੇ ਰਹੇ ਆ ਸੋ ਅਸੀਂ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਆ ਤੇ ਜਿਸ ਤਰੀਕੇ ਇਹ लाठी चार्ज ਕੀਤਾ ਜਾ ਰਿਹਾ ਹੈ ਜਿਹੜੇ ਹੰਸੂ ਗੈਸ ਜਿ ਛੱਡੀ ਜਾ ਰਹੀ ਹੈ ਲਗਾਤਾਰ ਕਈਆਂ ਦੇ ਅੱਖਾਂ ਦਾ ਨੁਕਸਾਨ ਹੋਇਆ ਤੇ ਮੈਂ ਪਿੱਛੇ ਜੇ ਹੁਣ ਖਬਰ ਪੜ੍ਹੀ ਹੈ ਵੀ ਅੱਖਾਂ ਦੀ ਰੌਸ਼ਨੀ ਚਲੀ ਗਈ ਹੈ ਦੋ ਦਿਨ ਸੋ ਇਹ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਲੋਕਤੰਤਰੀ ਢਾਂਚੇ ਦਾ ਕੇਂਦਰ ਸਰਕਾਰ ਨੇ ਮਜ਼ਾਕ ਬਣਾਇਆ ਹੈ ਬੋਰਸ ਨੂੰ ਹਥਿਆਰ ਬਣਾ ਕੇ ਅਸੀਂ ਇਹਦੀ ਨਿੰਦਿਆ ਕਰਦੇ ਆਂ ਪੰਜਾਬੀ ਹਮੇਸ਼ਾ ਤੋਂ ਹੀ ਹਰ ਵੇਲੇ ਦੇਸ਼ ਲਈ ਰਾਹ ਬਣੇ ਨੇ ਪੰਜਾਬ ਦੇ ਕਿਸਾਨ ਪੰਜਾਬ ਦੇ ਲੋਕ ਹੱਕਾਂ ਲਈ ਲੜਨ ਵਾਲੇ ਲੋਕ ਨੇ ਸੰਘਰਸ਼ੀ ਲੋਕ ਨੇ ਤੇ ਜਿੰਨਾ ਇਹ ਦਬਾਉਂਦੇ ਨੇ ਉਨਾ ਹੀ ਪੰਜਾਬ ਉੱਠਦਾ ਤੇ ਅੱਗੇ ਤਾਂ ਉੱਠਦਾ ਰਹੂਗਾ ਤੇ ਸਾਨੂੰ ਮਾਣ ਹੈ ਕਿ ਅਸੀਂ ਪੰਜਾਬ ਦੇ ਜੰਮੇ ਆਂ ਤੇ ਕਿਸਾਨਾਂ ਦੇ ਨਾਲ ਹੈ ਸਰਕਾਰ। ਉਹ ਐਮਐਸਪੀ ਦੀ ਜੇ ਗੱਲ ਕਰੀਏ ਵਿਰੋਧੀ ਲਗਾਤਾਰ ਸੋਸ਼ਲ ਮੀਡੀਆ ਤੇ ਤੁਹਾਡੀ ਪੁਰਾਣੀਆਂ ਪੋਸਟਾਂ ਮਾ ਕੇ ਦੇਖੋ ਮੇਰਾ ਇੱਕੋ ਹੀ ਸੁਪਨਾ ਹੈ ਜਕੀਨ ਰੱਖਿਓ ਮੈਂ ਕਿਸਾਨ ਪਰਿਵਾਰ ਦੀ ਧੀ ਹਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਸਾਰਿਆਂ ਨੂੰ ਐਮਐਸਪੀ ਮਿਲੇ ਤੇ ਜੇ ਇਹ ਗੱਲ ਮੈਂ ਕਹੀ ਆ ਤਾਂ ਦਿਲੋਂ ਕਹੀ ਆ ਤੇ ਮੈਨੂੰ ਕੋਈ ਇੱਕ ਸੁਪਨਾ ਪੂਰਾ ਕਰਨ ਲਈ ਕਿਹਾ ਜਾਵੇ ਤਾਂ ਮੇਰਾ ਸੁਪਨਾ ਹੀ ਹੋਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ ਤੇ ਜਦੋਂ ਮੈਂ ਕਿਹਾ ਵੀ ਮੈਂ ਜ਼ਬਾਤੀ ਹੋ ਕੀ ਕਿਹਾ ਪਰ ਸਿਸਟਮ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਕੁਝ ਚੀਜ਼ਾਂ ਪੰਜਾਬ ਸਰਕਾਰ ਦੇ ਐਂਡ ਤੋਂ ਹੌਲੀ-ਹੌਲੀ ਹੁੰਦੀਆਂ ਮੈਂ ਕਿਹਾ ਇਸ ਗੱਲ ਦਾ ਕਿ ਸਰਕਾਰ ਦੇ ਵਿੱਚ ਆਉਣੇ ਉਹ ਤੋਂ ਸਮਝ ਆਉਂਦੀਆਂ ਨੇ ਪਰ ਯਕੀਨ ਰੱਖਿਓ ਬਾਬਾ ਨਾਨਕ ਜੀ ਦੀ ਮਿਹਰ ਹੋਈ ਜ਼ਰੂਰ ਇਹ ਦੇਣਾਊਗਾ ਤੇ ਸੁਪਨਾ ਸਾਸੀ ਕਿਸਾਨ ਪਰਿਵਾਰਾਂ ਤੋਂ ਬਿਲੋਂਗ ਕਰਦੇ ਆਂ ਵਿਰੋਧੀ ਕਹਿੰਨ ਨੂੰ ਬਹੁਤ ਕੁਝ ਕਹਿ ਦਿੰਦੇ ਆ ਪਰ ਹਰ ਕਿਸਾਨ ਦੇ ਬੱਚੇ ਦੇ ਇਹੀ ਸੁਪਨਾ ਹੁੰਦਾ ਵੀ ਐਮਐਸਪੀ ਮਿਲੇ ਤੇ ਜ਼ਰੂਰ ਉਹ ਦਿਨ ਆਊਗਾ ਜ਼ਰੂਰ ਕਿਸਾਨਾਂ ਦੇ ਨਾਲ ਸਰਕਾਰ ਪੰਜਾਬ ਸਰਕਾਰ ਨਾਲ ਹੈ ਸੰਘਰਸ਼ ਦੇ ਵਿੱਚ ਕਿਉਂ ਨਹੀਂ ਨਾਲ ਹੈਗੀ ਜੀ ਕਿਸਾਨਾਂ ਦੀ ਸਰਕਾਰ ਹੈ ਕਿਸਾਨਾਂ ਦੇ ਬੱਚਿਆਂ ਦੀ ਸਰਕਾਰ ਹੈ ਜ਼ਰੂਰ ਹਰ ਤਰੀਕੇ ਨਾਲ ਸੀਐਮ ਭਗਵੰਤ ਸਿੰਘ ਲਗਾਤਾਰ ਲੱਗੇ ਹੋਏ ਜਿਸ ਤਰੀਕੇ ਦੀ ਮਦਦ ਵੀ ਅਸੀਂ ਕਰ ਸਕਦੇ ਆ ਅਪੀਲ ਕਰ ਸਕਦੇ ਆ ਇਸ ਚੀਜ਼ ਤੇ ਬਾਤ ਚੱਕ ਸਕਦੇ ਆ ਹਰ ਤਰੀਕੇ ਨਾਲ ਸਰਕਾਰ ਕਿਸਾਨਾਂ ਦੇ ਨਾਲ ਹੈ ਹਰਿਆਣਾ ਦੇ ਰਾਜ ਮੰਤਰੀ ਅਦਰ ਬਿਜ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਵਿੱਚ ਮਦਦ ਨਹੀਂ ਕੀਤੀ ਹੈ ਕਿਸਾਨਾਂ ਦੇ ਹਰਿਆਣਾ ਦੇ ਮੰਤੇ ਹਨ ਨਹੀਂ ਉਹਨਾਂ ਦਾ ਜ਼ਮੀਰ ਮਰਿਆ ਹੋ ਸਕਦਾ ਸਾਡਾ ਜ਼ਮੀਰ ਨਹੀਂ ਮਰਿਆ ਹੋਇਆ ਤੁਹਾਨੂੰ ਦੱਸਿਆ ਵੀ ਆਮ ਘਰਾਂ ਦੇ ਬੱਚਿਆਂ ਦੀ ਸਰਕਾਰ ਹੈ ਜੇ ਉਹਨਾਂ ਦੇ ਜ਼ਮੀਰ ਮਰ ਗਏ ਨੇ ਉਹਦੇ 'ਚ ਸਾਡਾ ਕਸੂਰ ਨਹੀਂ ਹੈ ਤੇ ਉਹ ਬਹੁਤ ਕੁਝ ਕਹਿਣਗੇ ਅਸੀਂ ਪੰਜਾਬ ਦੇ ਲੋਕ ਅਸੀਂ ਆਪਣੇ ਤਰੀਕੇ ਨਾਲ ਚੱਲਣਾ ਹੈ